ਜੂਗਾ ਨੀ ਮੇਰਾ ਨਾਲ।
ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਬਾਬਾ ਫਰੀਦ ਬਠਿੰਡਾ ਵਾਲਿਓ। ਤੇ ਲਓ ਜੀ, ਬਾਹਲਾ ਟਾਈਮ ਨਾ ਲੈਂਦੇ ਹੋਏ ਸਟਾਰ ਕਾਸਟ ਨਾਲ ਗੱਲਾਂ ਬਾਤਾਂ ਕਰਕੇ ਸ਼ੁਰੂਆਤ ਕਰਦਾ। Warning ਪਹਿਲੀ ਕਿਹਨੇ ਕਿਹਨੇ ਦੇਖੀ ਆ? ਪੰਮਾ ਦਾ ਯਾਦ ਹੈ? ਪੰਮਾ ਤੇ ਪੰਮੇ ਦੀ ਸ਼ੁਰੂਆਤ ਕਰਦੇ ਹਾਂ ਆਪਾਂ।
ਉਹ ਕਿਵੇਂ ਆ ਬਠਿੰਡੇ ਵਾਲਿਓ? ਵੀਰੇ ਪੰਮਾ ਬੋਲਦਾ ਜੀ, ਠੀਕ ਠਾਕ ਹੋ? 2 ਫਰਵਰੀ ਨੂੰ ਆਪਣੀ ਫਿਲਮ ਆ ਰਹੀ ਆ Warning. ਕਹਿੰਦਾ ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ, ਦੇਖਿਓ ਕਿਤੇ ਬਹਿ ਵੀ ਨਾ ਜਾਇਓ। ਗੋਲੀ ਐਸੀ ਥਾਂ ਤੇ ਮਾਰੂੰਗਾ, ਸੱਜੇ ਪੁੜੇ ਨਾਲ ਖੱਬਾ ਪੁੜਾ ਮੈਚ ਨਹੀਂ ਹੋਣਾ।
ਸੀਟੀ ਓ ਸੀਟੀ ਓ ਸੀਟੀ ਓ ਸੀਟੀ।
ਹੈ ਸੰਨੀ ਕਹਿੰਦਾ ਮੈਂ ਜਾ ਵੜਿਆ ਭਰਾਵਾ ਬੰਬੇ, ਉਹਨਾਂ ਨੇ ਮੇਰੀ ਫੈਟ ਕਰਾਤੀ ਸੰਨੀ ਦਿਓਲ ਨਾਲ। ਸੰਨੀ ਦਿਓਲ ਨੇ ਮੇਰੇ ਮਾਰੀ ਧੌਣ 'ਚ ਤੇ ਮੈਂ ਮਾਰੀ ਉਹਦੀ ਢੋਈ 'ਚ। ਉਹ ਕਹਿੰਦੇ ਨਹੀਂ ਹੁੰਦੇ, ਅਖਬਾਰਾਂ 'ਚ ਖਬਰਾਂ ਆਈਆਂ ਨਹੀਂ ਆਉਂਦੀਆਂ ਹੁੰਦੀਆਂ, ਸੰਨੀ ਦਿਓਲ ਕੀ ਕਮਰ ਮੇਂ ਦਰਦ ਹੈ।
ਉਹ ਆਪਣੀ ਦਿੱਤਾ ਹੋਇਆ,
ਉਹ ਆਪਣਾ ਹੀ ਦਿੱਤਾ ਹੋਇਆ। Thank you, thank you. ਮੈਂ ਕੋਟਕਪੂਰੇ ਤੋਂ ਆ ਤੇ ਇੱਥੋਂ ਤੁਸੀਂ ਵੀ
ਸਾਰੇ ਹੀ ਆ ਜੱਟ।
ਕੋਟ ਵਾਲੇ ਕਰੋ ਹੱਥ ਖੜੇ। Good good good. ਅੱਛਾ, ਤੁਹਾਡੇ ਜਿਹੜੇ ਆਪਣੇ ਮਾਲਕ ਹੈ ਆਪਣੀ ਯੂਨੀਵਰਸਿਟੀ ਦੇ, ਗੁਰਮੀਤ ਭਾਜੀ, ਉਹ ਵੀ ਕੋਟਕਪੂਰੇ ਦੇ ਆ ਤੇ ਸਾਡਾ ਘਰ ਇਹਨਾਂ ਦੇ ਘਰਾਂ ਕੋਲੇ ਹੀ ਸੀ।
ਉੱਚੀ ਬੋਲ ਪਾ। ਤਾਂ ਹੀ ਆ ਗਿਆ ਫਿਰ।
ਤੇ ਥੀਏਟਰ ਕਰਦੇ ਹੁੰਦੇ ਸੀ ਪਹਿਲਾਂ ਜਸਪਾਲ ਬਾਈ, ਗੁਰਮੀਤ ਬਾਈ, ਇਹ ਸਾਰੇ ਜਣੇ, ਤੇ ਅਸੀਂ ਇਹਨਾਂ ਦੇ ਨਾਟਕ ਦੇਖਦੇ ਦੇਖਦੇ ਇੱਧਰ ਨੂੰ ਚੱਲ ਪਏ। ਇਹਨਾਂ ਦੇ ਨਾਂ ਤੇ ਤਾੜੀ ਮਾਰ ਦਿਓ, ਐਡਾ ਵਧੀਆ ਮਾਹੌਲ ਬਣਾਇਆ ਵਾ। ਤੇ ਇਹ ਵੀ ਕੋਟਕਪੂਰੇ ਦੇ ਆ ਤੇ ਮੈਂ ਵੀ ਕੋਟਕਪੂਰੇ ਦਾ, ਤੇ ਤੁਸੀਂ ਵੀ। ਹਾਂ, ਬੰਦ ਪਿਆ ਦਰਵਾਜ਼ਾ ਜਿਉਂ ਫਾਟਕ ਕੋਟਕਪੂਰੇ ਦਾ, ਸੁਣਿਆ ਗਾਣਾ? ਠੀਕ ਆ। ਦੁਬਾਰਾ ਆਪਾਂ ਫੇਰ ਗੱਲ ਕਰਦੇ ਆਂ, ਆਪਾਂ ਧੀਰੇ ਬਾਈ ਨਾਲ ਗੱਲ ਕਰਦੇ ਆਂ। ਕਹਿੰਦਾ ਮੈਂ ਤੁਹਾਡੀ ਗੱਡੀ 'ਚ ਰੱਖਿਆ ਬੰਬ। ਫਟਿਆ ਵੀਰੇ? ਫਟਿਆ ਨਹੀਂ, ਕੁਛ ਹੋਰ ਫਟਿਆ।
ਕਿਵੇਂ ਹੋ ਸਾਰੇ? ਚਾਹ ਤੋਂ ਪਹਿਲਾਂ ਪਾਣੀ ਪੁੱਛੀਦਾ ਤੇ ਚਾਹ ਪੁੱਛੀ ਨਹੀਂ ਹੁੰਦੀ, ਲੈ ਕੇ ਆਈ ਦੀ। ਸੋ 2 ਤਰੀਕ ਨੂੰ ਸਾਡੀ ਫਿਲਮ ਆ ਰਹੀ ਆ ਜੀ। ਸਵੇਰੇ 7 ਵਜੇ ਸ਼ੋਅ ਸ਼ੁਰੂ ਹੋਣੇ ਆ। ਪਹਿਲੀ ਪੰਜਾਬੀ ਫਿਲਮ ਆ ਜਿਹੜੀ ਸਵੇਰੇ 7 ਵਜੇ ਸ਼ੁਰੂ ਹੋਊਗੀ ਤੇ 7 ਵਜੇ ਪਹੁੰਚਣਾ। ਹੁਣ ਸੂਰਜ ਚੜ੍ਹਾਤਾ ਆਪਾਂ ਤੇ 2 ਤਰੀਕ ਨੂੰ ਗਰਮੀ ਸ਼ੁਰੂ ਹੋ ਜਾਣੀ।
Thank you, thank you.
Sat Sri ਅਕਾਲ ਜੀ। ਆਉਣ ਨੇਰੀਆਂ ਜਾਣ ਨੇਰੀਆਂ, ਗੇਜਿਆ ਅੱਖੀਆਂ ਉਡੀਕਦੀਆਂ ਤੈਨੂੰ ਮੇਰੀਆਂ। ਸੋ ਆਪਾਂ ਗੇਜੇ ਨੂੰ ਮਿਲਾਂਗੇ 2 ਫਰਵਰੀ ਨੂੰ। ਹਵਾਵਾਂ ਕਰਨਗੀਆਂ ਚਾਨਣਾ ਫੈਸਲਾ, ਦੀਵਾ ਉਹੀ ਬਲੂ ਜਿਹ ਚ ਦਮ ਹੋਊ। ਸੋ ਜੇ ਸਾਡੇ ਚ ਸਾਰਿਆਂ ਚ ਹੈਗਾ ਦਮ, 2 ਫਰਵਰੀ ਨੂੰ ਮਿਲਣਾ ਵਾ। ਸਪੋਰਟ ਕਰੋ Warning 2 ਦੀ ਟੀਮ ਨੂੰ, ਠੀਕ ਆ ਜੀ।
ਸਤਿ ਸ਼੍ਰੀ ਅਕਾਲ ਬਠਿੰਡੇ ਵਾਲਿਓ। ਹਨੀਮੂਨ ਆਏ ਇੱਕ ਸਾਲ ਹੋ ਗਿਆ ਤੇ ਇੱਕ ਸਾਲ ਬਾਅਦ Warning 2 ਆ ਰਹੀ ਹੈ, ਜਿਹਦਾ ਮੈਂ ਵੀ ਹਿੱਸਾ ਹਾਂ। ਤੇ ਪਲੀਜ਼ ਪਲੀਜ਼ 2 ਫਰਵਰੀ ਨੂੰ ਜ਼ਰੂਰ ਜਾ ਕੇ ਦੇਖਿਓ, please. Promise, promise. Thank you very much.
ਤੁਸੀਂ ਸੱਚੀ ਬਹੁਤ ਪਿਆਰ ਦਿੱਤਾ। ਮੈਂ ਕਹਿੰਦਾ ਹੁੰਦਾ ਮੇਰੀ ਜ਼ਿਆਦਾ ਫੋਲੋਅਰ ਨਹੀਂ ਹੈਗੇ, ਜ਼ਿਆਦਾ ਆਡੀਅੰਸ ਨਹੀਂ, ਪਰ ਜਿੰਨੀ ਹੈਗੀ ਬਹੁਤ ਕਲਟ ਹੈਗੀ। ਜਲਦੀ ਆਊਗਾ ਡ੍ਰੀਮਲੈਂਡ ਦੇ ਐਪੀਸੋਡ, ਜਲਦੀ ਸ਼ੁਰੂ ਆਊਟ ਰਿਲੀਜ਼ ਹੋ ਜਾਣਗੇ। Thank you, thank you, thank you. ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ। ਪਹਿਲਾਂ ਦੀਵਾਲੀ ਆਈ, ਫਿਰ ਲੋਹੜੀ ਆਈ, ਹੁਣ Warning ਹੈ ਜਿਹੜੀ ਉਹ ਫਿਲਮ ਨਹੀਂ, ਤਿਉਹਾਰ ਹੈ। 2 ਤਰੀਕ ਨੂੰ ਜ਼ਰੂਰ ਦੇਖਣ ਜਾਇਓ। Thank you, thank you.
ਵਿੱਚ ਫੇਰ ਪੰਮਾ ਤਾਂ ਕਰਕੇ ਦੇਖਣ ਜਾਣੀ ਆ। ਤੇ ਨਾਲ ਫਿਰ ਜੱਗੀ ਆ, ਚਾ ਛਿੰਦਾ ਮਾਰਤਾ ਸੀ, ਫੇਰ ਆ ਗਿਆ ਕੀਪਾ ਕੀਪਾ ਹੋ ਗਈ ਮਿੱਤਰੋ, ਆ ਗਿਆ ਕੀਪਾ ਵੀ ਆ। ਪਿਛਲੀ ਵਾਰੀ ਆਪਾਂ ਸਕੂਟਰੀ ਤੇ ਲੈ ਗਏ ਸੀ ਨਾ ਚੱਕ ਕੇ ਇੱਕ ਨੂੰ, ਐਕਟੀਏ ਨੂੰ ਲੈ ਜਾਈਏ ਹੈਂ, ਠੀਕ ਹੈ ਬਸ ਫਿਰ। ਤੇ ਨਾਲ ਹੁਣ ਜਿੰਜਰ ਵੀ ਐਕਟੀ ਹੈਨਾ, ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ। ਭਰ ਲੋ ਫਿਰ ਚਾਹ, ਪੰਮਾ ਬਾਈ ਵੀ ਆ ਗਏ ਨੇ। ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣ ਜਾਣੀ ਆ। ਭਰਾਵਾ ਬੰਬੇ, ਉਹਨਾਂ ਨੇ ਮੇਰੀ ਫੈਟ ਕਰਾਤੀ ਸੰਨੀ ਦਿਓਲ ਨਾਲ। ਸੰਨੀ ਦਿਓਲ ਨੇ ਮੇਰੇ ਮਾਰੀ ਧੌਣ 'ਚ ਤੇ ਮੈਂ ਮਾਰੀ ਉਹਦੀ ਢੋਈ 'ਚ। ਉਹ ਕਹਿੰਦੇ ਨਹੀਂ ਹੁੰਦੇ ਅਖਬਾਰਾਂ 'ਚ ਖਬਰਾਂ ਆਈਆਂ ਨਹੀਂ ਆਉਂਦੀਆਂ ਹੁੰਦੀਆਂ, ਸੰਨੀ ਦਿਓਲ ਕੀ ਕਮਰ ਮੇਂ ਦਰਦ ਹੈ, ਉਹ ਆਪਣਾ ਹੀ ਦਿੱਤਾ ਹੋਇਆ। Thank you, thank you. ਮੈਂ।